ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਕਿ ਔਰਤ ਨੂੰ ਕੁਝ ਗੱਲਾਂ ਜੋ ਨਹੀਂ ਮੰਨਣੀਆਂ ਚਾਹੀਦੀਆਂ। ਔਰਤ ਜਿਸ ਨਾਲ ਵੀ ਕਰਦੀ ਆ, ਦਿਲੋਂ ਕਰਦੀ ਆ, ਦਿਲੋਂ ਪਿਆਰ ਕਰਦੀ, ਦਿਲੋਂ ਸਤਿਕਾਰ ਕਰਦੀ, ਭਾਵੇਂ ਉਹ ਕੋਈ ਵੀ ਰਿਸ਼ਤਾ ਹੋਵੇ, ਪਰ ਰਿਸ਼ਤੇ ਵਿੱਚ ਉਹ ਬੜਾ ਕੁਝ ਕੁਰਬਾਨ ਕਰ ਦਿੰਦੀ ਆ। ਆਪਣਾ ਆਪ ਨਹੀਂ ਵੇਖਦੀ, ਨਫਾ ਨੁਕਸਾਨ ਨਹੀਂ ਵੇਖਦੀ, ਜਿਸ ਨੂੰ ਪਿਆਰ ਕਰਦੀ ਆ ਨਾ, ਉਸ ਦੀ ਖੁਸ਼ੀ ਨੂੰ ਪਹਿਲ ਦਿੰਦੀ ਆ, ਭਾਵੇਂ ਉਹ ਰਿਸ਼ਤਾ ਕੋਈ ਵੀ ਹੋਵੇ। ਤੇ ਹੁਣ ਆਪਾਂ ਗੱਲ ਕਰਨੀ ਕਿ ਭਾਵੇਂ ਉਹ ਰਿਸ਼ਤਾ ਪਤੀ ਦਾ ਹੋਵੇ ਤੇ ਭਾਵੇਂ ਉਹ ਕਿਸੇ ਦੀ ਰਿਲੇਸ਼ਨਸ਼ਿਪ 'ਚ ਹੋਵੇ, ਉਹ ਕਿਹੜੀਆਂ ਗੱਲਾਂ ਵਾ ਜਿਨ੍ਹਾਂ ਗੱਲਾਂ ਦਾ ਔਰਤ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਤੇ ਕੁਝ ਇਹੋ ਜਿਹੀਆਂ ਗੱਲਾਂ ਜੋ ਉਸ ਨੂੰ ਨਹੀਂ ਮੰਨਣੀਆਂ ਚਾਹੀਦੀਆਂ, ਉਹ ਕਿਹੜੀਆਂ ਵਾ। ਆਜੋ ਫਿਰ ਗੱਲ ਨੂੰ ਸ਼ੁਰੂ ਕਰੀਏ। ਨੰਬਰ ਇੱਕ, ਜੇਕਰ ਤੁਹਾਡਾ ਸਾਥੀ ਤੁਹਾਨੂੰ ਆਪਣੇ ਤੇ ਆਪਣੇ ਮਾਪਿਆਂ ਵਿੱਚੋਂ ਇੱਕ ਨਾਲ ਰਿਸ਼ਤਾ ਰੱਖਣ ਲਈ ਕਹੇ ਕਿ ਜਾਂ ਆਪਣੇ ਮਾਂ-ਬਾਪ ਨਾਲ ਰਿਸ਼ਤਾ ਰੱਖ ਲਾ ਤੇ ਜਾਂ ਫਿਰ ਮੇਰੇ ਨਾਲ ਰੱਖ ਲਾ, ਤਾਂ ਕਦੇ ਵੀ ਇਹ ਗਲਤੀ ਨਾ ਕਰਿਓ, ਆਪਣੇ ਮਾਂ-ਬਾਪ ਨੂੰ ਨਾ ਛੱਡਿਓ। ਇਹ ਨਾ ਕਰਿਓ ਕਿ ਉਸ ਨੂੰ ਚੁਣਨ ਦੇ ਲਈ ਤੁਸੀਂ ਆਪਣੇ ਮਾਂ-ਬਾਪ ਨੂੰ ਛੱਡ ਦਿਓ, ਆਪਣੇ ਮਾਪਿਆਂ ਨੂੰ ਛੱਡ ਦਿਓ। ਇਹ ਗਲਤੀ ਭੁੱਲ ਕੇ ਵੀ ਨਾ ਕਰਿਓ, ਕਿਉਂਕਿ ਇੱਕ ਮਾਪੇ ਹੀ ਹੁੰਦੇ ਨੇ ਜੋ ਅਖੀਰ ਤੱਕ ਸਾਥ ਨਿਭਾਉਂਦੇ ਨੇ। ਤੇ ਇਸ ਗੱਲ ਦਾ ਧਿਆਨ ਵੀ ਜ਼ਰੂਰ ਰੱਖਿਓ ਕਿ ਜੇਕਰ ਤੁਹਾਡਾ ਪਤੀ ਆ ਜਾਂ ਕੋਈ ਹੋਰ, ਉਹ ਤੁਹਾਨੂੰ ਤੁਹਾਡੇ ਮਾਂ-ਬਾਪ ਛੱਡਣ ਲਈ ਕਿਉਂ ਕਹਿ ਰਿਹਾ ਆ। ਉਸ ਨੂੰ ਅਹਿਸਾਸ ਕਰਾਓ ਕਿ ਜਿੰਨੇ ਮਾਂ-ਬਾਪ ਉਸ ਨੂੰ ਪਿਆਰੇ ਨੇ, ਉਨੇ ਹੀ ਮਾਂ-ਬਾਪ ਤੁਹਾਨੂੰ ਵੀ ਪਿਆਰੇ ਨੇ। ਜੇਕਰ ਤੁਸੀਂ ਉਸ ਦੇ ਮਾਪਿਆਂ ਨੂੰ ਅਪਣਾਇਆ ਆ ਤਾਂ ਉਸ ਦਾ ਵੀ ਫਰਜ਼ ਬਣਦਾ ਕਿ ਉਹ ਵੀ ਤੁਹਾਡੇ ਮਾਂ-ਬਾਪ ਨੂੰ ਸਵੀਕਾਰ ਕਰੇ, ਛੱਡਣ ਲਈ ਨਾ ਕਹੇ। ਮਾਪੇ ਛੱਡਣ ਦੀ ਗਲਤੀ ਕਦੇ ਨਾ ਕਰਿਓ। ਕਈ ਵਾਰ ਕੀ ਹੁੰਦਾ ਕਿ ਲੜਕੀ ਦੇ ਘਰ ਵਿੱਚ, ਸਹੁਰੇ ਪਰਿਵਾਰ ਵਿੱਚ ਕੁੜੀ ਦੀ ਮਾਂ ਦੀ ਦਖਲਅੰਦਾਜ਼ੀ ਕਾਰਨ ਸਹੁਰੇ ਪਰਿਵਾਰ ਵਿੱਚ ਮਾਹੌਲ ਵਿਗੜ ਜਾਂਦਾ, ਝਗੜੇ ਦੀ ਵਜ੍ਹਾ ਬਣ ਜਾਂਦੀ ਆ। ਪਰ ਹੁਣ ਇੱਥੇ ਮਾਂ ਦੀ ਗਲਤੀ, ਮਾਂ ਦਾ ਵੀ ਫਰਜ਼ ਨਹੀਂ ਬਣਦਾ ਕਿ ਉਹ ਆਪਣੀ ਧੀ ਦੇ ਘਰ ਵਿੱਚ ਬਹੁਤੀ ਦਖਲਅੰਦਾਜ਼ੀ ਕਰੇ। ਤੇ ਜ਼ਰੂਰੀ ਨਹੀਂ ਕਿ ਹਰ ਵਾਰ ਲੜਕੀ ਦੀ ਮਾਂ ਹੀ ਘਰ ਦੇ ਮਾਹੌਲ ਨੂੰ ਖਰਾਬ ਖਰਾਬ ਕਰਨ ਦੀ ਵਜ੍ਹਾ ਬਣਦੀ ਆ। ਕਈ ਵਾਰ ਲੜਕੇ ਦੀ ਮਾਂ ਵੀ ਘਰ ਦਾ ਮਾਹੌਲ ਖਰਾਬ ਕਰ ਦਿੰਦੀ ਆ। ਘਰ ਦਾ ਮਾਹੌਲ, ਘਰ ਵਿੱਚ ਝਗੜਾ ਬਣਾਉ ਵਧਾਉਣ ਵਿੱਚ ਕਈ ਵਾਰ ਲੜਕੇ ਦੀ ਮਾਂ ਦਾ ਵੀ ਹੱਥ ਹੁੰਦਾ। ਉਹਦੀ ਵੀ ਵੱਧ ਦਖਲਅੰਦਾਜ਼ੀ ਕਾਰਨ ਘਰ ਵਿੱਚ ਝਗੜੇ ਪੈਦਾ ਹੋ ਜਾਂਦੇ। ਤੇ ਫਿਰ ਕੀ ਉਸ ਨਾਲੋਂ ਵੀ ਰਿਸ਼ਤਾ ਤੋੜ ਦਿੱਤਾ ਜਾਂਦਾ? ਨਹੀਂ, ਰਿਸ਼ਤਾ ਤੋੜਨ ਦੀ ਗੱਲ ਜਦੋਂ ਆਉਂਦੀ ਆ ਤਾਂ ਇਸ ਗੱਲ ਨੂੰ ਦੋਵਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਜ਼ਰੂਰੀ ਨਹੀਂ ਕਿ ਲੜਕਾ ਜਾਂ ਪਤੀ ਹੀ ਤੁਹਾਨੂੰ ਤੁਹਾਡੀ ਮਾਂ ਨਾਲ ਬਾਪ ਨਾਲੋਂ ਰਿਸ਼ਤਾ ਤੋੜਨ ਲਈ ਕਹੇ।
ਜੇਕਰ ਪਤਨੀ ਵੀ ਪਤੀ ਨੂੰ ਇਹ ਗੱਲ ਕਹਿੰਦੀ ਆ ਕਿ ਆਪਣੇ ਮਾਂ-ਬਾਪ ਨਾਲੋਂ ਰਿਸ਼ਤਾ ਤੋੜ ਦੇ, ਤਾਂ ਉਹ ਵੀ ਆਪਣੇ ਮਾਪਿਆਂ ਨਾਲੋਂ ਰਿਸ਼ਤਾ ਤੋੜਨ ਦੀ ਗਲਤੀ ਕਦੇ ਨਾ ਕਰੇ। ਇਹ ਗੱਲ ਹੁਣ ਦੋਨਾਂ ਤੇ ਹੀ ਲਾਗੂ ਹੁੰਦੀ, ਪਤੀ ਤੇ ਵੀ ਤੇ ਪਤਨੀ ਤੇ ਵੀ। ਜੇਕਰ ਜੀਵਨ ਸਾਥੀ ਤੁਹਾਨੂੰ ਆਪਣੇ ਮਾਪੇ ਛੱਡਣ ਲਈ ਕਹਿੰਦਾ ਨਾ, ਭਾਵੇਂ ਉਹ ਪਤੀ ਹੋਵੇ ਤੇ ਭਾਵੇਂ ਪਤਨੀ ਹੋਵੇ, ਕਦੇ ਵੀ ਉਸ ਪਿੱਛੇ ਲੱਗ ਕੇ ਆਪਣੇ ਮਾਪਿਆਂ ਨੂੰ ਛੱਡਣ ਦੀ ਗਲਤੀ ਨਾ ਕਰਿਓ। ਨੰਬਰ ਦੋ ਤੇ ਆ ਜੀ, ਅਕਸਰ ਹੀ ਆਪਣੇ ਜੀਵਨ ਸਾਥੀ ਤੋਂ ਇਹ ਹਰੇਕ ਨੂੰ ਸ਼ਿਕਾਇਤ ਹੁੰਦੀ ਆ ਕਿ ਉਹ ਵਿਆਹ ਤੋਂ ਬਾਅਦ ਥੋੜ੍ਹੇ ਸਮੇਂ ਤੱਕ ਤਾਂ ਸੁਭਾਅ ਬੜਾ ਵਧੀਆ ਰਿਹਾ, ਪਰ ਜਦੋਂ ਸਮਾਂ ਥੋੜ੍ਹਾ ਵੱਧ ਜਾਂਦਾ ਤਾਂ ਇਸ ਦੇ ਸੁਭਾਅ ਵਿੱਚ ਫਰਕ ਪੈ ਗਿਆ, ਇਹ ਬਦਲ ਗਿਆ। ਅਸਲ ਵਿੱਚ ਬਦਲਣ ਦੀ ਬਦਲਣ ਦਾ ਕਾਰਨ ਕੁਝ ਹੋਰ ਹੁੰਦਾ, ਉਹ ਬਦਲਿਆ ਨਹੀਂ ਹੁੰਦਾ। ਗੱਲ ਅਸਲ ਵਿੱਚ ਇਹ ਹੁੰਦੀ ਆ ਕਿ ਜਦੋਂ ਨਵਾਂ-ਨਵਾਂ ਵਿਆਹ ਹੁੰਦਾ ਨਾ, ਤਾਂ ਫਿਰ ਦੋਵੇਂ ਜਾਣੇ ਜੇ ਕਿਤੇ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਆ ਨਾ, ਤਾਂ ਇੱਕ ਦੂਜੇ ਨੂੰ ਸੌਰੀ ਕਹਿ ਦਿੰਦੇ ਆ। ਅਤੇ ਫਿਰ ਕਈ ਵਾਰ ਇੱਕ ਜਾਣਾ ਹੀ ਸੌਰੀ ਕਹਿ ਦਿੰਦਾ ਦੋ ਤਿੰਨ ਵਾਰ ਕਿ ਚਲੋ ਕੋਈ ਗੱਲ ਨਹੀਂ, ਨਵਾਂ ਰਿਸ਼ਤਾ ਆ, ਇਹਦੇ ਵਿੱਚ ਝਗੜਾ ਨਹੀਂ ਹੋਣ ਦੇਣਾ ਜਾਂ ਕਲੇਸ਼ ਨਾ ਵੱਧ ਜਾਵੇ, ਅਤੇ ਸੌਰੀ ਕਹਿ ਕੇ ਜੇ ਗੱਲ ਖਤਮ ਹੁੰਦੀ ਆ ਤਾਂ ਕਰ ਲੈਂਦੇ ਆ। ਪਰ ਜਦੋਂ ਥੋੜ੍ਹਾ ਸਮਾਂ ਜ਼ਿਆਦਾ ਹੋ ਜਾਂਦਾ ਨਾ ਮੈਰਿਜ ਨੂੰ, ਅਤੇ ਫਿਰ ਦੂਜਾ ਜਾਣਾ ਸੋਚਦਾ ਕਿ ਇਹ ਅੱਗੇ ਤਾਂ ਮੈਨੂੰ ਸੌਰੀ ਕਹਿ ਦਿੰਦੀ ਸੀ ਜਾਂ ਮੈਨੂੰ ਸੌਰੀ ਕਹਿ ਦਿੰਦਾ ਸੀ ਅਤੇ ਹੁਣ ਨਹੀਂ ਕਹਿੰਦਾ। ਉਹ ਸੋਚਦਾ ਫਿਰ ਇਹੋ ਹੀ ਬਾਰ-ਬਾਰ ਆਪਣੀ ਗਲਤੀ ਮੰਨੇ। ਅਤੇ ਫਿਰ ਜਦੋਂ ਥੋੜ੍ਹਾ ਸਮਾਂ ਵੱਧ ਹੋ ਜਾਂਦਾ ਨਾ, ਫਿਰ ਇਸ ਤਰ੍ਹਾਂ ਨਹੀਂ ਹੁੰਦਾ। ਫਿਰ ਅਗਲਾ ਸੋਚਦਾ ਕਿ ਮੈਂ ਹੀ ਕਿਉਂ ਬਾਰ-ਬਾਰ ਸੌਰੀ ਕਹੀ ਜਾਵਾਂ, ਇਹਦਾ ਵੀ ਤਾਂ ਕੋਈ ਫਰਜ਼ ਬਣਦਾ ਹੀ ਹੈ ਨਾ, ਕਿਉਂਕਿ ਫਿਰ ਇੱਕ ਦੂਜੇ ਦੇ ਸੁਭਾਅ ਦਾ ਭੇਤ ਪਾ ਲਿਆ ਹੁੰਦਾ ਵਾ, ਤਾਂ ਕਰਕੇ। ਅਤੇ ਫਿਰ ਉਦੋਂ ਇਹ ਗੱਲ ਸ਼ਿਕਾਇਤ ਬਣ ਜਾਂਦੀ ਆ ਕਿ ਇਹਦਾ ਸੁਭਾਅ ਬਦਲ ਗਿਆ, ਪਹਿਲਾਂ ਵਾਲਾ ਨਹੀਂ ਰਿਹਾ। ਅਸਲ ਵਿੱਚ ਗੱਲ ਇਹ ਹੁੰਦੀ ਕਿ ਉਦੋਂ ਨਵਾਂ-ਨਵਾਂ ਰਿਸ਼ਤਾ ਹੁੰਦਾ ਅਤੇ ਫਿਰ ਇੱਕ ਜਾਣਾ ਸੋਚਦਾ ਕਿ ਨਹੀਂ, ਇਹਦੇ ਵਿੱਚ ਕਲੇਸ਼ ਨਹੀਂ ਬਣਨ ਦੇਣਾ, ਤਾਂ ਕਰਕੇ ਇਹ ਗੱਲ ਸ਼ਿਕਾਇਤ ਬਣ ਜਾਂਦੀ। ਕਈ ਵਾਰ ਕੀ ਹੁੰਦਾ, ਅਸੀਂ ਆਪਣੀ ਲਾਈਫ ਵਿੱਚ ਅਕਸਰ ਹੀ ਇਹ ਵੇਖਦੇ ਹਾਂ ਕਿ ਜਦੋਂ ਨਵਾਂ ਨਵੀਂ ਮੈਰਿਜ ਹੁੰਦੀ ਹੈ ਨਾ, ਤਾਂ ਕੁੜੀ ਸਵੇਰੇ ਸਵਖਤੇ ਉੱਠਦੀ ਆ, ਜਲਦੀ ਉੱਠਦੀ ਆ, ਸੱਸ ਸਹੁਰੇ ਨੂੰ ਮੱਥਾ ਟੇਕਦੀ ਆ, ਮਿਲਦੀ ਆ, ਭੱਜ ਭੱਜ ਕੇ ਕੰਮ ਕਰਦੀ ਆ। ਪਰ ਮਸਾਂ ਇੱਕ ਦੋ ਮਹੀਨੇ ਹੀ ਇੰਝ ਹੁੰਦਾ। ਬਾਅਦ ਵਿੱਚ ਉਹ ਸਵੇਰੇ ਉੱਠ ਕੇ ਮਿਲਣਾ, ਉਹ ਮੱਥਾ ਟੇਕਣਾ ਬਸ ਖਤਮ ਜਿਹਾ ਹੋ ਜਾਂਦਾ। ਫਿਰ ਉਦੋਂ ਸਾਰੇ ਵੇਖ ਕੇ ਰਿਸ਼ਤੇਦਾਰ ਫਿਰ ਇੱਕ ਦੂਜੇ ਨੂੰ ਗੱਲਾਂ ਕਰਦੇ ਆ ਕਿ ਇਹ ਪਹਿਲਾਂ ਵਾਲੀ ਨਹੀਂ ਰਹੀ, ਇਹ ਬਦਲ ਗਈ ਆ। ਪਰ ਮੈਂ ਇਹ ਨਹੀਂ ਕਹਿੰਦੀ ਕਿ ਸਵੇਰੇ ਉੱਠ ਕੇ ਵਿਸ਼ ਨਹੀਂ ਕਰਨੀ ਚਾਹੀਦੀ ਜਾਂ ਤੁਸੀਂ ਵੱਡਿਆਂ ਦਾ ਸਤਿਕਾਰ ਨਹੀਂ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ। ਪਰ ਮੇਰਾ ਕਹਿਣ ਦਾ ਮਤਲਬ ਇੱਥੇ ਇਹ ਆ ਕਿ ਦਿਖਾਵਾ ਨਹੀਂ ਕਰਨਾ ਚਾਹੀਦਾ, ਫਾਰਮੈਲਿਟੀ ਨਹੀਂ ਕਰਨੀ ਚਾਹੀਦੀ, ਕਿਉਂਕਿ ਫਿਰ ਉਹ ਕੀ ਹੁੰਦਾ ਕਿ ਕੁੜੀਆਂ ਫਿਰ ਉਦੋਂ ਨਾ ਇੱਕ ਦੋ ਮਹੀਨੇ ਫਾਰਮੈਲਿਟੀ 'ਚ ਰਹਿੰਦੀਆਂ ਆ ਅਤੇ ਫਿਰ ਜਦੋਂ ਹਕੀਕਤ 'ਚ ਆਉਂਦੀਆਂ ਨਾ, ਫਿਰ ਉਦੋਂ ਉਹਨਾਂ ਨੂੰ ਗੱਲਾਂ ਕੀਤੀਆਂ ਜਾਂਦੀਆਂ, ਉਦੋਂ ਫਿਰ ਉਹ ਮਜ਼ਾਕ ਦਾ ਪਾਤਰ ਬਣ ਜਾਂਦੀਆਂ।
ਇਸ ਲਈ ਮੇਰਾ ਕਹਿਣ ਦਾ ਮਤਲਬ ਇੱਥੇ ਇਹ ਆ ਕਿ ਤੁਸੀਂ ਜਿਵੇਂ ਦੀਆਂ ਹੋ ਉਵੇਂ ਦੀਆਂ ਹੀ ਰਹੋ, ਦਿਖਾਵਾ ਨਾ ਕਰੋ, ਕਿਉਂਕਿ ਜਦੋਂ ਤੁਸੀਂ ਦਿਖਾਵਾ ਕਰਦੀਆਂ ਜੇ ਨਾ, ਉਦੋਂ ਫਿਰ ਤੁਹਾਨੂੰ ਗੱਲਾਂ ਹੁੰਦੀਆਂ ਵਾ ਜੋ ਫਿਰ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ ਤੇ ਫਿਰ ਮਸਲੇ ਝਗੜਿਆਂ 'ਚ ਪੈ ਜਾਂਦੇ ਆ। ਇਸ ਕਰਕੇ ਜੇ ਤੁਹਾਡਾ ਪਤੀ ਜਾਂ ਤੁਹਾਡਾ ਸਾਥੀ ਵੀ ਤੁਹਾਨੂੰ ਦਿਖਾਵਾ ਕਰਨ ਲਈ ਕਹਿੰਦਾ ਨਾ, ਭਾਵੇਂ ਉਹ ਕਿਸੇ ਵੀ ਕਿਸਮ ਦਾ ਹੋਵੇ, ਤਾਂ ਉਹ ਦਿਖਾਵਾ ਕਰਨ ਤੋਂ ਮਨਾ ਕਰ ਦਿਓ। ਜੋ ਤੁਸੀਂ ਹਕੀਕਤ 'ਚ ਹੋ, ਜੋ ਸਦਾ ਬਹਾਰ ਕਰ ਸਕਦੇ ਹੋ, ਉਹ ਕੰਮ ਕਰੋ, ਦਿਖਾਵੇਬਾਜ਼ੀ 'ਚੋਂ ਬਾਹਰ ਆ ਜਾਓ। ਨੰਬਰ ਤਿੰਨ, ਜੇਕਰ ਤੁਹਾਡੇ ਘਰ ਵਿੱਚ ਕੋਈ ਜ਼ੁਲਮ ਹੁੰਦਾ ਤੁਹਾਡੇ 'ਤੇ, ਤਾਂ ਇਸ ਨੂੰ ਕਦੇ ਬਰਦਾਸ਼ਤ ਨਾ ਕਰੋ। ਤੁਹਾਡਾ ਪਤੀ ਤੁਹਾਡੇ 'ਤੇ ਹੱਥ ਚੁੱਕਦਾ ਤਾਂ ਇਸ ਗੱਲ ਨੂੰ ਬਿਲਕੁਲ ਨਾ ਜਰੋ। ਹੁਣ ਇਸ ਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਕਮਾ ਨਹੀਂ ਰਹੀਆਂ, ਤੁਸੀਂ ਆਤਮ ਨਿਰਭਰ ਨਹੀਂ ਬਣੀਆਂ ਤਾਂ ਤੁਸੀਂ ਕੁੱਟ ਖਾਈ ਜਾਓ, ਬਿਲਕੁਲ ਨਹੀਂ। ਕੋਸ਼ਿਸ਼ ਕਰੋ ਕਿ ਆਪਣੇ ਪੈਰਾਂ 'ਤੇ ਖੜੀਆਂ ਹੋਵੋ, ਆਤਮ ਨਿਰਭਰ ਹੋਵੋ, ਪਰ ਜ਼ੁਲਮ ਬਰਦਾਸ਼ਤ ਨਾ ਕਰੋ, ਕਿਉਂਕਿ ਜੇਕਰ ਜ਼ੁਲਮ ਨੂੰ ਤੁਸੀਂ ਝੱਲਣਾ ਸ਼ੁਰੂ ਕਰ ਦਿੱਤਾ ਨਾ, ਬਰਦਾਸ਼ਤ ਕਰਨਾ ਸ਼ੁਰੂ ਕਰ ਦਿੱਤਾ, ਤਾਂ ਫਿਰ ਸਾਰੀ ਉਮਰ ਇਵੇਂ ਹੀ ਚੱਲੂ, ਫਿਰ ਸਾਰੀ ਉਮਰ ਕੁੱਟ ਖਾਣੀ ਪਊ। ਇਹ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਇਹੋ ਜਿਹੇ ਮਸਲਿਆਂ ਵਿੱਚ ਸਾਸਾਂ ਤੇ ਨਣਾਨਾਂ ਇਹ ਗੱਲ ਕਹਿੰਦੀਆਂ ਹੁੰਦੀਆਂ ਕਿ ਕੋਈ ਗੱਲ ਨਹੀਂ, ਬੰਦੇ ਸਾਰੇ ਹੀ ਇਵੇਂ ਕਰਦੇ ਹੁੰਦੇ, ਸਾਡੇ ਨਾਲ ਵੀ ਇਵੇਂ ਹੀ ਹੁੰਦਾ, ਅਸੀਂ ਕਿਤੇ ਚਲੇ ਜਾਂਦੇ ਹਾਂ ਜਾਂ ਅਸੀਂ ਕਿਤੇ ਬੋਲਦੇ ਹਾਂ, ਕੋਈ ਗੱਲ ਨਹੀਂ, ਇਹ ਸਾਰਿਆਂ ਨਾਲ ਹੀ ਹੁੰਦਾ। ਪਰ ਇਹ ਤੁਸੀਂ ਸੋਚ ਲਿਓ ਕਿ ਜੇਕਰ ਤੁਸੀਂ ਇਹ ਗੱਲ ਬਰਦਾਸ਼ਤ ਕਰ ਲਈ ਨਾ, ਤਾਂ ਫਿਰ ਤੁਹਾਡੇ ਬੱਚੇ ਵੀ ਵੇਖ ਰਹੇ ਆ, ਉਹਨਾਂ 'ਤੇ ਵੀ ਇਹ ਅਸਰ ਪੈ ਰਿਹਾ। ਇਹ ਬਹੁਤ ਮਾੜਾ ਅਸਰ ਆ ਜੋ ਤੁਹਾਡੇ ਬੱਚੇ ਵੇਖ ਰਹੇ ਆ ਤੇ ਉਹਨਾਂ 'ਤੇ ਪੈ ਰਿਹਾ। ਜੇਕਰ ਇਹ ਸਾਰਾ ਕੁਝ ਤੁਹਾਡਾ ਬੇਟਾ ਵੇਖ ਰਿਹਾ ਨਾ, ਤਾਂ ਕੱਲ੍ਹ ਨੂੰ ਜਦੋਂ ਉਹਦੀ ਮੈਰਿਜ ਹੋਣੀ ਆ ਨਾ, ਤਾਂ ਉਹਨੇ ਵੀ ਆਪਣੀ ਪਤਨੀ ਨਾਲ ਇਹੋ ਹੀ ਸਲੂਕ ਕਰਨਾ, ਕਿਉਂਕਿ ਉਹ ਆਪਣੇ ਬਾਪ ਨੂੰ ਵੇਖ ਰਿਹਾ ਆਪਣੀ ਮਾਂ ਦੇ ਨਾਲ ਇਹ ਕੁਛ ਕਰਦਿਆਂ। ਤੇ ਜੇਕਰ ਤੁਹਾਡੀ ਬੇਟੀ ਵੇਖ ਰਹੀ ਆ ਨਾ, ਰੱਬ ਨਾ ਕਰੇ ਕਿਸੇ ਦੀ ਧੀ ਨਾਲ ਇਹੋ ਜਿਹਾ ਸਲੂਕ ਹੋਵੇ, ਪਰ ਜੇ ਕਿਤੇ ਉਹਦੇ ਨਾਲ ਇਹ ਸਲੂਕ ਹੋਣ ਲੱਗ ਗਿਆ ਨਾ, ਤਾਂ ਉਹਨੇ ਵੀ ਇਹ ਗੱਲ ਬਰਦਾਸ਼ਤ ਕਰ ਲੈਣੀ ਆ ਕਿ ਕੋਈ ਗੱਲ ਨਹੀਂ, ਮੇਰੀ ਮਾਂ ਵੀ ਤਾਂ ਛਿੱਤਰ ਖਾਂਦੀ ਰਹੀ ਆ, ਇਹ ਸ਼ਾਇਦ ਆਮ ਗੱਲ ਆ, ਸ਼ਾਇਦ ਇਹ ਹਰ ਔਰਤ ਨਾਲ ਹੀ ਹੁੰਦਾ ਵਾ। ਤੇ ਫਿਰ ਉਹਦੇ ਨਾਲ ਵੀ ਇਵੇਂ ਹੀ ਹੋਵੇਗਾ, ਕਿਉਂਕਿ ਉਹਨੇ ਆਪਣੀ ਮਾਂ ਨੂੰ ਵੇਖਿਆ ਹੁੰਦਾ ਇਹ ਸਭ ਕੁਝ ਸਹਿੰਦਿਆਂ। ਤੇ ਫਿਰ ਤੁਸੀਂ ਜੇ ਅੱਜ ਹੀ ਆਵਾਜ਼ ਨਾ ਚੁੱਕੀ ਨਾ, ਤਾਂ ਫਿਰ ਕੱਲ੍ਹ ਨੂੰ ਤੁਹਾਡੇ ਬੱਚਿਆਂ 'ਤੇ ਇਹਨਾਂ ਗੱਲਾਂ ਦਾ ਬਹੁਤ ਮਾੜਾ ਅਸਰ ਪੈਣਾ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਣੀ, ਉਹਨਾਂ ਦੀ ਜ਼ਿੰਦਗੀ ਵਿੱਚ ਜ਼ਹਿਰ ਘੁਲ ਜਾਣਾ। ਤੁਹਾਡੀ ਇਕੱਲਿਆਂ ਦੀ ਜ਼ਿੰਦਗੀ ਨਰਕ ਨਹੀਂ ਬਣਨੀ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵੀ ਨਰਕ ਬਣ ਜਾਣੀ ਆ।
ਹੁਣ ਇੱਥੇ ਇਹ ਨਹੀਂ ਕਿ ਪਤੀ ਪਤਨੀ ਵਿੱਚ ਝਗੜਾ ਨਹੀਂ ਹੁੰਦਾ, ਜ਼ਰੂਰ ਹੁੰਦਾ। ਹਰ ਪਤਨੀ ਪਤੀ ਪਤਨੀ ਵਿੱਚ ਨੋਕ ਝੋਕ ਹੁੰਦੀ ਆ, ਬਹਿਸ ਵੀ ਹੁੰਦੀ ਆ, ਗੁੱਸੇ ਨਾਰਾਜ਼ਗੀ ਵੀ ਹੁੰਦੀ ਆ, ਪਰ ਜਿੱਥੇ ਹੱਥ ਚੁੱਕਣ ਦੀ ਗੱਲ ਆਉਂਦੀ ਆ ਨਾ, ਹੱਥ ਚੁੱਕਣਾ ਵੀ ਬਹੁਤ ਵੱਡਾ ਗੁਨਾਹ ਆ ਤੇ ਉਸ ਨੂੰ ਸਹਿਣਾ ਉਸ ਤੋਂ ਵੀ ਵੱਡੀ ਮਾੜੀ ਗੱਲ ਆ। ਸੋ ਇਸ ਲਈ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰ ਕੇ ਰੱਖਣ ਲਈ ਪਤੀ ਪਤਨੀ ਨੂੰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਨੰਬਰ ਚਾਰ, ਹੁਣ ਜਦੋਂ ਸਹੁਰੇ ਪਰਿਵਾਰ ਵਿੱਚ ਗਏ ਜੇ ਤੇ ਤੁਹਾਡਾ ਸਹੁਰਾ ਪਰਿਵਾਰ ਜਾਂ ਤੁਹਾਡਾ ਪਤੀ ਤੁਹਾਨੂੰ ਬਾਹਰ ਕੰਮ ਕਰਨ ਤੋਂ ਰੋਕ ਰਿਹਾ, ਤੁਹਾਨੂੰ ਨੌਕਰੀ ਕਰਨ ਤੋਂ ਰੋਕ ਰਿਹਾ ਕਿ ਬਾਹਰ ਕੰਮ ਨਹੀਂ ਕਰਨਾ, ਤਾਂ ਇਸ ਦਾ ਫੈਸਲਾ ਸੋਚ ਸਮਝ ਕੇ ਕਰਿਓ। ਇਹ ਔਰਤ ਕੋਲ ਪੈਸਾ ਹੋਣਾ ਬਹੁਤ ਜ਼ਰੂਰੀ ਆ। ਜਦੋਂ ਔਰਤ ਦੀ ਜੇਬ ਵਿੱਚ ਪੈਸਾ ਹੁੰਦਾ ਨਾ, ਉਸ ਦਾ ਆਪਣਾ ਪੈਸਾ, ਤਾਂ ਫਿਰ ਬੰਦੇ ਦੀ ਸੋਚ ਬਦਲ ਜਾਂਦੀ, ਉਸ 'ਤੇ ਸੋਚਣ ਦਾ ਢੰਗ ਬਦਲ ਜਾਂਦਾ ਜੇ। ਤੇ ਫਿਰ ਆਪਣਾ ਪੈਸਾ ਹੋਵੇ ਨਾ, ਤਾਂ ਕਿਸੇ ਅੱਗੇ ਹੱਥ ਨਹੀਂ ਅੱਡਣਾ ਪੈਂਦਾ ਤੇ ਕੋਈ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ, ਤੁਹਾਡੇ ਸ਼ੌਂਕ ਪੂਰੇ ਨਹੀਂ ਕਰ ਸਕਦਾ। ਤੇ ਇਸ ਲਈ ਜੇਕਰ ਤੁਹਾਨੂੰ ਪਰਿਵਾਰ ਜਾਂ ਤੁਹਾਡਾ ਪਤੀ ਨੌਕਰੀ ਕਰਨ ਤੋਂ ਮਨ੍ਹਾ ਕਰ ਰਿਹਾ ਤੇ ਤੁਹਾਡਾ ਆਪਣਾ ਮਨ ਹੈਗਾ ਨੌਕਰੀ ਕਰਨ ਦਾ, ਤੁਹਾਡੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਆ, ਤੇ ਫਿਰ ਸੋਚ ਸਮਝ ਕੇ ਮਨ੍ਹਾ ਕਰਿਓ, ਕਿਉਂਕਿ ਆਪਣਾ ਪੈਸਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਪੈਸਾ ਬਹੁਤ ਵੱਡੀ ਤਾਕਤ ਹੁੰਦਾ। ਕੱਲ੍ਹ ਨੂੰ ਤੁਹਾਡੇ ਬੱਚੇ ਹੋਣੇ, ਬੱਚਿਆਂ ਦੀਆਂ ਬਹੁਤ ਜ਼ਰੂਰਤਾਂ ਹੁੰਦੀਆਂ ਤੇ ਮਾਂ ਕੋਲ ਪੈਸਾ ਹੋਣਾ ਬਹੁਤ ਜ਼ਰੂਰੀ ਆ। ਤੇ ਅਖੀਰ ਗੱਲ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਸ਼ਰਤਾਂ ਲਾਗੂ ਹੋ ਚੁੱਕੀਆਂ ਨੇ, ਸ਼ਰਤਾਂ ਦੇ ਆਧਾਰ 'ਤੇ ਰਿਸ਼ਤਾ ਨਿਭ ਰਿਹਾ, ਤਾਂ ਇਸ ਗੱਲ ਦਾ ਵੀ ਖਾਸ ਧਿਆਨ ਰੱਖ ਲਿਓ। ਸ਼ਰਤਾਂ ਦੇ ਆਧਾਰ 'ਤੇ ਜ਼ਿੰਦਗੀ ਸ਼ੁਰੂ ਨਾ ਕਰਿਓ, ਕਿਉਂਕਿ ਸ਼ਰਤਾਂ ਰੱਖ ਕੇ ਕੀਤਾ ਰਿਸ਼ਤਾ ਕਦੇ ਨਹੀਂ ਨਿਭਦਾ ਹੁੰਦਾ। ਤੇ ਇੰਨੀ ਸੋਚ ਵਿਚਾਰ ਜ਼ਰੂਰ ਕਰਿਓ ਕਿ ਤੁਸੀਂ ਵੀ ਉਹਨਾਂ ਅੱਗੇ ਕੋਈ ਆਪਣੀ ਸ਼ਰਤ ਰੱਖੀ ਆ, ਤੇ ਇਹ ਸ਼ਰਤਾਂ ਰੱਖ ਕੇ ਜ਼ਿੰਦਗੀ ਦੇ ਫੈਸਲੇ ਨਾ ਕਰਿਓ, ਫਿਰ ਮਨ੍ਹਾ ਕਰ ਦਿਓ, ਕਿਉਂਕਿ ਸ਼ਰਤਾਂ ਰੱਖ ਕੇ ਜ਼ਿੰਦਗੀ ਨਹੀਂ ਕੱਟੀ ਜਾਂਦੀ ਹੁੰਦੀ। ਇਸ ਰਿਸ਼ਤੇ ਵਿਚਲੀਆਂ ਸ਼ਰਤਾਂ ਨੂੰ ਕਦੇ ਨਾ ਮੰਨਿਓ। ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਗੱਲਾਂ ਜ਼ਰੂਰ ਚੰਗੀਆਂ ਲੱਗਣਗੀਆਂ, ਤੁਹਾਡੇ ਜ਼ਰੂਰ ਕੰਮ ਆਉਣਗੀਆਂ। ਸੋ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ।